ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੋਮ ਬੈਲਜੀਅਮ।
ਆਏ ਓਏ, ਟਾਈਮ
ਕਿੱਥੋਂ ਸਿੱਖੀ ਇੰਗਲਿਸ਼?
ਟਾਈਮ ਸਵੇਰ ਦੇ 11:15 ਤੇ ਬ੍ਰੇਕਫਾਸਟ ਕਰਕੇ, ਰੋਟੀ ਪਾਣੀ ਖਾ ਕੇ ਤੇ ਨਿਕਲ ਗਏ ਆ ਸੜਕਾਂ ਤੇ, ਤੇ ਜਾਣੇ ਆ ਮਾਊਂਟ ਆਫ ਆਰਟਸ ਆ ਇੱਕ ਨਾਮ ਦੀ ਜਗ੍ਹਾ, ਮਾਊਂਟ ਆਫ ਆਰਟਸ, ਆਰਟਸ ਤੇ ਪਹਾੜ। ਇਹਦਾ ਪੰਜਾਬੀ ਦਾ ਅਨੁਵਾਦ ਹੀ ਬਣਦਾ, ਪਰ ਵੇਖੋ ਹੁਣ ਉੱਥੇ ਜਾ ਕੇ ਕੀ ਮਿਲਦਾ। ਮਹਿਲ ਮਨਾਰੇ ਜਿਹੇ ਹੀ ਲੱਗਦੇ ਸੀ ਵੇਖਣ ਨੂੰ। ਤੇ ਤੁਰੇ ਜਾ ਰਹੇ ਤੇ ਨਾਲ ਸਾਡੇ ਦੋ ਸਿੰਘ ਆ ਜੇ।
ਤੇ ਆ ਵੀ ਟਰਕੀ ਤੋਂ
ਆ ਤਰਕੀ ਦਾ। ਹੈਲੋ ਕਰਾਓ। Can you say hello to camera?
Yeah, then Leuven.
Okan, can you say hello to camera? ਗੱਲਾਂ 'ਚ ਰੁੱਝੇ ਸੀ ਤੇ ਦੂਰ ਪਵਾਤੀ ਵੀ ਕੁਛ ਨਾ। ਇੱਕ ਥੋੜ੍ਹੀ ਜਿਹੀ ਇੰਗਲਿਸ਼ ਵੀ ਉਹੋ ਜਿਹੀ ਬੋਲੀ ਦੀ, ਅਗਲਿਆਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਪੰਜਾਬੀ ਟਾਈਪ ਬੋਲਣ।
ਜ਼ਿਆਦਾ ਘਰੋੜ ਕੇ ਸ਼ਬਦ ਨਹੀਂ ਬੋਲਦੇ।
ਵਾਟਰ ਘਰੋੜ ਗਿਆ। ਚਲੋ ਚੱਲਦੇ ਜਾਂਦੇ ਹਾਂ, ਤੁਹਾਨੂੰ ਗਾਂਹ ਦਾ ਮਾਹੌਲ ਦਿਖਾ ਲਾਂਗੇ। ਅੱਜ ਸਾਨੂੰ ਜੁਆਇਨ ਕਰਨਗੇ ਇਹ ਦੋਵੇਂ ਵੀਰ। ਤੁਰੇ ਜਾਣ ਡੇ ਸੀ ਇੱਥੇ ਤੇ ਆਹ ਹੁਣ ਸਾਨੂੰ ਨਹੀਂ ਪਤਾ ਕੀ ਆ, ਐਵੇਨਿਊ ਮਹਾਤਮਾ ਗਾਂਧੀ ਲਾਨ। ਇਹ ਮੇਰੇ ਖਿਆਲ ਨਾਲ ਉਹਦੇ ਨਾਂ ਤੇ ਨਗਰ ਵਸਿਆ ਹੋਊਗਾ ਗਾਂਧੀ ਸਾਹਿਬ ਦੇ, ਕਿ ਪਤਾ ਨਹੀਂ ਕੀ ਜੇ। ਚਲੋ ਗਾਂਹ ਗਾਂਹ ਤੁਰੇ ਜਾਂਦੇ ਫੇਰ। ਅੱਗੇ ਆ ਗਈ ਟਨਲ, ਉੱਤੋਂ ਦੀ ਲੰਘਦੀ ਟ੍ਰੇਨ, ਥੱਲੇ ਦੀ ਲੰਘਦੇ ਬੰਦੇ ਤੇ ਇਹਦੀ ਲੰਘਦੀਆਂ ਵਾ ਇਹਦੀ ਬੱਸਾਂ ਤੇ ਕਾਰਾਂ ਵੀ ਤੇ ਮੋਟਰਸਾਈਕਲ, ਗੱਡੀਆਂ, ਸਭ ਕੁਝ। ਤੇ ਇਹ ਵੀ ਫਲਸਤੀਨ ਦੇ ਸਪੋਰਟਰ ਹੈਗੇ ਇੱਥੇ ਵੀ, ਨਹੀਂ ਫਲਸਤੀਨ ਨਾਲ ਮਾੜਾ ਹੋਣ ਡਿਆ। ਚਲੋ। ਪੁਰਾਣੇ ਸਮਿਆਂ 'ਚ ਜੀ ਲੈਣ ਦੇਣ ਦਾ ਕੰਮ ਸੀ ਇੱਥੇ, ਸਟਾਕ ਐਕਸਚੇਂਜ ਸੀ ਜਿਹਨੂੰ ਕਹੀਦਾ, ਉਹ ਸੀ ਇੱਥੇ। ਵੀ ਜਿੱਦਾਂ ਪੁਰਾਣੇ ਲੋਕ ਇਹ ਮੰਡੀ ਜੀ ਜਾ ਕੇ ਬੂਹੇ ਖੁੱਲ੍ਹੇ ਹੁੰਦੇ ਤੇ ਸਾਈਡਾਂ ਸਾਈਡਾਂ ਤੇ ਬੈਠੇ ਹੋਣਗੇ ਦੂਜੇ ਲਾਲੇ ਤੇ ਇੱਕ ਦੂਜੇ ਕੋਲ ਕੋਈ।
ਸਟਾਕ ਐਕਸਚੇਂਜ ਦੂਜੇ ਸੀ ਉਹ।
ਜਿੱਦਾਂ ਚੀਜ਼ਾਂ ਦੇ ਬਦਲੇ ਪੈਸੇ। ਹੈਂ।
ਨਾ, ਨਾ।
I'm sorry.
ਫੇਰ ਉਸੇ ਜਗ੍ਹਾ ਤੇ ਉਦਣ ਵਾਲੀ ਤੇ, ਤੇ ਦਿਨ ਦੇ ਸਮੇਂ ਵਿਊ ਤੁਸੀਂ ਵੇਖ ਸਕਦੇ ਜੋ। ਆਹ ਸਾਰਾ ਅਸਲੀ ਸੋਨਾ ਆ ਜੀ ਲੱਗਾ। ਤੇ ਇਹ ਸੋਨਾ ਕੋਈ ਧਾਰਮਿਕ ਜਾਂ ਕੁਛ ਨਹੀਂ, ਇਹ ਬਸ ਇੱਦਾਂ ਵਾ ਵੀ ਆਹ ਸਾਰੀਆਂ ਮਾਰਕੀਟਾਂ ਸੀ, ਆਹ ਵੀ ਇੱਕ ਦੁਕਾਨ ਸੀ, ਆਹ ਵੀ ਇੱਕ ਦੁਕਾਨ ਸੀ, ਉਹ ਵੀ ਇੱਕ ਦੁਕਾਨ ਸੀ, ਤੁਸੀਂ ਵੇਖ ਸਕਦੇ ਆਹ ਵੀ ਦੁਕਾਨ ਸੀ, ਇੱਦਾਂ ਇੱਦਾਂ। ਤੇ ਇਹ ਬਸ ਲੋਕ ਦੁਕਾਨਾਂ ਪਾ ਕੇ ਤੇ ਉੱਤੇ ਮੀਨਾਕਾਰੀਆਂ ਕੀਤੀਆਂ ਦਿਖਾਉਣ ਨੂੰ ਵੀ ਮੈਂ ਧਰਨਾਟ ਆ, ਜਿਹਨੂੰ ਆਪਾਂ ਧਰਨਾਟ ਕਹਿੰਦੇ, ਰਾਜਾ, ਕਿ ਮੈਂ ਅਮੀਰ ਆ ਜ਼ਿਆਦਾ ਉਸੇ ਚੱਕਰ 'ਚ। ਜੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਆਹ ਜਿਹੜਾ ਮਹਿਲ ਆ, ਇਹ ਮਹਿਲ ਮੂਹਲ ਕੁਛ ਨਹੀਂ, ਇੱਕ ਦੁਕਾਨ ਸੀ ਬਰੈਡ, ਇਹ ਬਰੈਡ ਵੇਚਦੇ ਇਹ ਦੁਕਾਨ ਦੇ ਵਿੱਚ। ਤੇ ਤੁਸੀਂ ਵੇਖ ਸਕਦੇ ਵੀ ਇੱਕ ਆਪਾਂ ਚਾਰ ਦੀਵਾਰੀ ਕਰਕੇ ਬਰੈਡ ਵੇਚ ਹੀ ਸਕਦੇ ਆ, ਪਰ ਨਹੀਂ, ਇਹ ਆਪਣੇ ਆਪ ਨੂੰ ਤਰਨਾਟ ਜਾਂ ਲੀਡਰ ਸੁਪਰੀਮ ਦਿਖਾਉਣ ਨੂੰ ਵੀ ਸਾਡੇ ਕੋਲ ਬਹੁਤ ਧਨ ਦੌਲਤ ਆ, ਐਡੀਆਂ ਐਡੀਆਂ ਤਕੜੀਆਂ ਇਹ ਦੁਕਾਨਾਂ ਹੀ ਆ ਬਸ ਕਹਿ ਲਓ ਤੁਸੀਂ। ਤੇ ਮੇਰੇ ਖਿਆਲ ਨਾਲ ਤੇ ਉਹ ਟਾਈਮ ਦਾ ਸਭ ਤੋਂ ਵੱਡਾ ਇਹੋ ਹੀ ਹੋਣਾ, ਕਿਉਂਕਿ ਇਹ 'ਚ ਬਹੁਤ ਸੋਨਾ ਉੱਤੇ ਥੱਲੇ ਮੂਰਤੀਆਂ ਬਹੁਤ ਕੁਛ ਆ ਲੱਗਾ। ਤੇ ਆ ਵੀ ਸਹੀ ਆ ਸਭ ਕੁਛ। ਇਹ ਥੋੜਾ ਵੱਡਾ ਸੋਨੇ ਦਾ ਕੰਮ ਇੱਥੇ ਵੀ ਹੈਗਾ ਉੱਪਰ ਉੱਪਰ, ਤੇ ਆਹ ਉੱਥੇ ਵੀ ਸੋਨਾ ਹੈਗਾ। ਪਰ ਆਹ ਤੁਸੀਂ ਬਸ ਵੀ ਸੋਚ ਕੇ ਹੈਰਾਨ ਹੋ ਵੀ ਬੰਦੇ ਨੇ ਬ੍ਰੈਡ ਵੇਚਣੀ ਅੱਜ, ਬੇਕਰੀ ਖੋਲ੍ਹਣੀ ਜੀ ਮੈਂ, ਤੇ ਬੇਕਰੀ ਇਹੋ ਜਿਹੀ ਖੋਲ੍ਹਤੀ ਆ। ਕਿਆ ਬਾਤ। ਤੇ ਇਹਦੇ ਉੱਤੇ ਜਿੰਨਾ ਵੀ ਤੁਸੀਂ ਪਤਾ ਨਹੀਂ ਉਹ ਆ ਨਾ ਜਿੰਨੀਆਂ ਮੂਰਤੀਆਂ, ਇਹ ਸਾਰੀਆਂ ਤਾਂਬੇ ਦੀਆਂ ਵਾ। ਤਾਂਬਾ ਤੁਹਾਨੂੰ ਪਤਾ ਕਿਹੜੇ ਰੰਗ ਦਾ ਹੁੰਦਾ ਵਾ, ਪਰ ਉਹਨਾਂ ਇਹ ਸੋਚ ਬਣਾਇਆ ਸੀ ਵੀ ਜਦੋਂ ਤਾਂਬਾ ਥੋੜਾ ਫਿੱਕਾ ਪਊ ਜਾਂ ਕੁਝ ਪਊ, ਇਹ ਹਰੇ ਰੰਗ ਦਾ ਹੋ ਜਾਊਗਾ ਤੇ ਹੋਰ ਸੋਹਣਾ ਲੱਗੂਗਾ। ਤੇ ਉਹ ਗੱਲ ਹੋਈ ਵੀ ਇਹ ਜਦੋਂ ਥੋੜਾ ਜਿਹਾ ਹਰੇ ਰੰਗ ਦਾ ਪੈ ਗਿਆ ਤਾਂ ਮੂਰਤੀਆਂ ਹੋਰ ਸੋਹਣੀਆਂ ਲੱਗਦੀਆਂ। ਵੀ ਇਹ ਬ੍ਰੈਡ ਵਾਲਾ ਥੋੜਾ ਜਿਹਾ ਘੱਟ ਤਰਨਾਟ ਸੀ ਤੇ ਇਹਨੇ ਤਾਂਬੇ ਨਾਲ ਹੀ ਸਾਰ ਲਿਆ, ਤੇ ਆਹ ਇੱਧਰਲੇ ਥੋੜੇ ਜ਼ਿਆਦਾ ਤਰਨਾਟ ਸੀ ਤੇ ਇਹਨਾਂ ਸੋਨਾ ਸਾਨਾ ਵਰਤ ਕੇ ਕੰਮ ਨਿਬੇੜ ਲਿਆ। ਤੇ ਇਹਨਾਂ ਦਿਨਾਂ 'ਚ ਹੁਣ ਪਤਾ ਨਹੀਂ, ਪੁੱਛਣ ਨਹੀਂ ਦਵਾਂਦੇ, ਹੋ ਸਕਦਾ ਕਹਿੰਦਾ ਮੈਨੂੰ ਹੁਣ ਕੋਈ ਖਾਸ ਜਾਣਕਾਰੀ ਨਹੀਂ, ਪਤਾ ਨਹੀਂ ਉਹਨੇ ਗੌਰਮੈਂਟ ਦੇ ਅੰਡਰ ਆ ਕਿ ਕਿਸੇ ਸਿੰਗਲ ਬੰਦੇ ਦੀ ਦੁਕਾਨ ਆ, ਵੀ ਜਿੱਦਾਂ ਪੀੜ੍ਹੀ ਦਰ ਪੀੜ੍ਹੀ ਉਹਦੇ ਕੋਲ ਦੁਕਾਨ ਆ ਗਈ ਹੋਵੇ, ਕੁਛ ਕਹਿ ਨਹੀਂ ਸਕਦੇ। ਪਰ ਇਹਨਾਂ ਦਿਨਾਂ 'ਚ ਹੁਣ ਇੱਥੇ ਕੈਫੇ ਰੈਸਟੋਰੈਂਟ ਬਣੇ ਉੱਤੇ ਦੋ ਤਿੰਨ ਮੰਜ਼ਿਲਾਂ 'ਚ। ਆਹ ਇੱਥੋਂ ਦਾ ਮਾਹੌਲ ਚੱਲ ਰਿਹਾ ਸਾਰਾ ਜੀ। ਉਹ ਆ ਜੀ ਸਾਈਕਲ ਵਾਲ, ਤੇ ਇੱਥੇ ਇੱਕ ਜਵਾਕੜਾ ਬਾਥਰੂਮ ਡਿਆ ਕਰਨ। ਤੇ ਇਸ ਨੁੱਕਰ ਦਾ, ਇਸ ਮੂਰਤੀ ਦਾ ਇਤਿਹਾਸ ਇਹ ਆ ਵੀ ਆਂਦੇ ਵੀ ਕੁਛ ਸਮਾਂ ਪਹਿਲਾਂ, ਕੁਛ ਸਮਾਂ ਨਹੀਂ, ਵਾਹਵਾ ਚਿਰ ਪਹਿਲਾਂ ਇੱਥੇ ਬੈਲਜੀਅਮ 'ਚ ਕਿਤੇ ਭਿਆਨਕ ਅੱਗ ਲੱਗ ਗਈ ਤੇ ਮੁੜ ਕੇ ਰੱਬ ਵੱਲੋਂ ਭੇਜਿਆ ਗਿਆ ਇੱਕ ਦੇਵਤਾ, ਛੋਟਾ ਬੱਚਾ, ਜਿਹਨੇ ਆ ਕੇ ਅੱਗ ਤੇ ਬਾਥਰੂਮ ਕੀਤਾ, ਮੂਤਿਆ ਤੇ ਉਹਦੇ ਨਾਲ ਸਾਰੀ ਅੱਗ ਬੁਝ ਗਈ। ਤੇ ਰੱਬ ਦੇ ਕਰਿਸ਼ਮੇ ਕਹਿ ਸਕਦੇ ਇਹਨੂੰ ਜਾਂ ਕੁਛ ਵੀ। ਤੇ ਵੇਖ ਸਕਦੇ ਜੋ ਵੀਡੀਓ, ਬਹੁਤ ਸਾਰੇ ਲੋਕ ਇਹਦੀ ਵੀਡੀਓ ਡੇ ਬਣਾਉਣ ਤੇ ਫੋਟੋਆਂ ਖਿੱਚਣ ਡੇ।
This is
Yeah, this is Manneken Pis, so peace and not piss, yeah.
Oh, okay.
Peaceful.
Manneken Pis, ਇਹਨੂੰ ਕਹਿੰਦੇ ਮਨੀਕਨ।
Yeah, like he is speaking in French.
In French.
ਮਗਰ ਗਰੁੱਪ ਟੂਰ ਚੱਲਣ ਡਿਆ tourist the. Hey bro, are you enjoying
Yeah, of course.
the Brussels? Yeah. We get together.
We have the best guide here.
Yeah. <laughs> But our guide is going to the another guide.
To another group.
<laughs>
He is speaking. So I took, wait, wait, wait. Now you come together.
Yeah.
And now you, what do you feel?
Yeah, Feel very good.
We feel very good. ਬਹੁਤ ਵਧੀਆ ਲੱਗਣ ਡਿਆ ਸਾਨੂੰ ਬ੍ਰਸਲਸ ਦੇ ਵਿੱਚ।
ਅੱਜ ਸਾਡੇ ਨਾਲ ਸਾਡੇ ਗਾਈਡ ਨੇ ਹੈਨਰੀ ਜੀ ਤੇ
This is the Henry. So they make a video. What do you want to say?
I want to say that I'm glad that I have these two marvelous guys at my home. They cook great.
Yeah.
<laughs> Now we are discovering a bit the city.
ਹਾਂਜੀ, ਅਸੀਂ ਬਹੁਤ ਵਧੀਆ ਖਾਣਾ ਬਣਾਉਂਦੇ ਆ ਤੇ ਨਾਲ ਨਾਲ ਅਸੀਂ
And what do you think? Yeah, maybe you speak in your language, right? Yes.
ਅਸੀਂ ਬਹੁਤ ਵਧੀਆ ਖਾਣਾ ਬਣਾਉਂਦੇ ਆ ਇਹਨਾਂ ਦੇ ਘਰ ਤੇ ਸਾਰਿਆਂ ਨੂੰ ਖਵਾਉਂਦੇ ਆ। ਤੇ ਅੱਜ ਇਹ ਸਾਡੇ ਨਾਲ ਆਇਆ ਸ਼ਹਿਰ ਦਾ ਟੂਰ ਕਰਨ।
ਖਾਣਾ ਬਣਾ ਕੇ ਇਹਨਾਂ ਨੂੰ ਖਵਾਇਆ ਤੇ ਸਾਰਿਆਂ ਨੂੰ ਬੜਾ ਪਸੰਦ ਆਇਆ।
ਖਵਾਈ ਅਸੀਂ ਗਾਜਰਾਂ ਖਵਾਈਆਂ ਜੀ, ਗੋਭੀ ਖਵਾਈ ਆ ਜੀ।
ਤੇ ਦਾਲ ਬਣਾਈ ਇੱਕ।
ਹਾਂਜੀ। ਦਾਲ ਬਣਾਈ ਆ ਮਸਰਾਂ ਦੀ ਦਾਲ ਤੇ ਚੌਲ ਦੇ ਮਸਰਾਂ ਦੀ ਦਾਲ ਨੂੰ ਪੂਰਾ ਮੰਨਦੇ ਆ ਵੀ ਵਧੀਆ ਚੀਜ਼ ਹੁੰਦੀ ਆ। ਸਤਿ ਸ੍ਰੀ ਅਕਾਲ।
Ne me quitte pas. Ne me quitte pas.
Ne me quitte pas. ਇਹ ਜੀ ਇੱਕ ਬੈਲਜੀਅਨ ਸਿੰਗਰ ਤੇ ਹੁਣ ਨਹੀਂ ਰਹੇ, ਚਲੋ ਉਹਦੇ ਉਹਨਾਂ ਦੀ ਯਾਦ ਚ ਆ ਮੂਰਤੀ ਲੱਗੀ ਆ। ਥੋੜੀਆਂ ਜਿਹੀਆਂ ਟੌਫੀਆਂ, ਫੁੱਲ, ਲੇਡੀ ਸ਼ੂ ਤੇ ਮਗਰ ਸਭ ਕੁਝ ਤੇ ਆਰਕੈਸਟਰਾ। ਹਾਂ, ਫ੍ਰੈਂਚ ਫਰਾਈ ਸੀ, ਬੈਲਜੀਅਨ ਫਰਾਈ ਸੀ ਆ।
ਇਹਨੂੰ ਕੀ ਕਹਿੰਦੇ ਭਲਾ?
ਆਹ ਟੇਪ ਰਿਕਾਰਡਰ ਪਤਾ ਨਹੀਂ ਕੀ ਸਮਥਿੰਗ ਤੇ ਆ ਫਰਾਈਸ ਖਿਲਰੀਆਂ ਜਿੱਦਾਂ ਡਿੱਗੀਆਂ ਸੋਨੇ ਲੋਹੇ ਦੀਆਂ, ਲੋਹੇ ਦੀਆਂ ਨਹੀਂ, ਤਾਂਬੇ ਦੀਆਂ ਸ਼ਾਇਦ, ਹਾਂ।
I know. I have to.
ਬੈਠੇ ਗਿੱਲੇ ਹੋਣ ਕਰਕੇ ਦਿਖਣ ਨਹੀਂ ਡਿਆ ਵੀ ਮੂਰਤੀ ਹੋਣੀਆਂ ਨੇ। ਪੂਰਾ ਵਧੀਆ ਮਾਹੌਲ ਚਾਲ ਇੱਥੋਂ ਦਾ।
Music. Yeah.
20 ਸਾਲ ਪਹਿਲਾਂ ਇਹਨਾਂ ਦੀ ਮੌਤ ਹੋ ਗਈ ਸੀ ਤੇ ਜ਼ਿਆਦਾਤਰ ਇਹ ਗਾਉਂਦੇ ਸੀ ਪਿਆਰ ਇਸ਼ਕ ਮੁਸ਼ਕ ਵਾਲੇ ਗਾਣੇ ਤੇ ਉਹਨਾਂ ਵਿੱਚ ਇਹ ਗੱਲਾਂ ਕਰਦੇ ਸੀ ਵੀ ਮੈਂ ਜਦੋਂ ਆਉਂਗਾ ਤੇ ਚਾਕਲੇਟਾਂ, ਟੌਫੀਆਂ ਤੇ ਇੱਕ ਕਿਉਂ ਵੀ ਬੈਲਜੀਅਨ ਫਰਾਈਸ ਬੜੀਆਂ ਮਸ਼ਹੂਰ ਆ ਤੇ ਮੈਂ ਉਹ ਲੈ ਕੇ ਆਉਂਗਾ। ਤੇ ਇੱਥੋਂ ਦਾ ਬੈਲਜੀਅਨ ਚਾਕਲੇਟ ਤੁਹਾਨੂੰ ਪਤਾ ਸਭ ਨੂੰ ਬਹੁਤ ਮਸ਼ਹੂਰ ਆ ਤੇ ਇੱਕ ਇੱਕ ਫ੍ਰੈਂਚ ਫਰਾਈਸ ਹੁੰਦੀਆਂ ਵਾ, ਦੂਜੀਆਂ ਹੁੰਦੀਆਂ ਵਾ ਬੈਲਜੀਅਨ ਫਰਾਈਸ। ਸੋ ਉਹ ਇੱਥੋਂ ਦੀਆਂ, ਹਾਂ, ਫਰਾਈਸ ਮਸ਼ਹੂਰ ਆ। ਤੇ ਉਹ ਟੂਰ ਗਾਈਡ ਟੂਰ ਡਿਆ ਕਰਦੇ ਆ ਸਾਡੇ। ਅਸੀਂ ਕੋਈ ਟੂਰ ਨਹੀਂ ਰੱਖਦੇ, ਨਾਲ ਯਾਰ ਹੁੰਦੇ ਸਾਡੇ, ਮਿੱਤਰਾਂ ਦੇ ਨਾਲ ਹਮੇਸ਼ਾ ਦੋਸਤ।
Yeah.
ਛੋਟੇ ਛੋਟੇ ਬੱਚੇ।
You have to be 18. They are too young.
ਵੰਨ ਸਵੰਨੇ ਚਰਚ। ਚਰਚ ਦੇ ਉੱਤੇ ਇੱਕ ਝੰਡਾ ਲੱਗਾ ਬੈਲਜੀਅਮ ਦਾ
ਇੱਕ ਲੱਗਾ
ਖੱਬੇ ਪਾਸੇ, ਤੇ ਸੱਜੇ ਪਾਸੇ ਲੱਗਾ ਵਾ ਬ੍ਰਸਲਸ ਦਾ, ਬ੍ਰਸਲਸ ਦੀ ਸਟੇਟ ਦਾ।
ਨਾ
ਇੱਕ ਬੈਲਜੀਅਮ ਦਾ ਤੇ ਇੱਕ ਬ੍ਰਸਲਸ ਦੀ।
ਹਾਂ, ਬੈਲਜੀਅਮ।
ਬੈਲਜੀਅਮ ਤੇ ਇੱਕ ਬ੍ਰਸਲਸ ਦਾ, ਜਿਹੜਾ ਬ੍ਰਸਲਸ ਦਾ ਆਪਣਾ ਵਾ। ਹਾਂ, ਉਹ ਦੂਜੇ ਰੁੱਖ ਲੈਣਾ ਪਰ।
ਹਾਂ।
ਤੇ ਹਾਂ, ਉਹ ਬ੍ਰਸਲਸ ਦਾ ਵਾ। ਤੇ ਆ ਰੁੱਖ ਅੱਗੇ, ਪਰ ਉਹ ਵੀ ਬਹੁਤ ਸੋਹਣਾ ਚਰਚ, ਪਰ ਅੱਜ ਮੰਡੇ ਖੁੱਲ੍ਹਾ ਵਾ, ਖੁੱਲ੍ਹਾ ਹੀ ਆ, ਬੰਦ ਨਹੀਂ, ਖੁੱਲ੍ਹਾ ਵਾ। ਪਰ ਇਹ ਬਹੁਤ ਸਾਰੇ ਚਰਚ ਅੱਗੇ ਵੇਖ ਚੁੱਕੇ ਆ ਤੇ ਸਾਰਿਆਂ ਦੇ ਅੰਦਰਲੋਂ ਇਨਫਰਾਸਟ੍ਰਕਚਰ ਬਹੁਤ ਘੈਂਟ ਆ, ਵਧੀਆ ਵਾ, ਪਰ ਇੱਕੋ ਜਿਹਾ ਵਾ। ਹੁਣ ਅੱਗੇ ਵਧਦੇ ਆ ਗਾਂਹ ਕਿਸੇ ਪਾਸੇ ਨੂੰ। ਅਸੀਂ ਚੱਲੇ ਹਾਂ ਵਾਪਸੀ ਤੇ ਆ ਮਿਊਜ਼ਿਕ ਸੁਣ ਕੇ ਅਸੀਂ ਫੇਰ ਇਹਨੂੰ ਆ ਗਏ। ਬੰਦ ਹੋ ਗਿਆ ਹੁਣ। ਅੰਦਰ ਜਾ ਕੇ ਵੇਹਨੇ ਮਾਹੌਲ ਚਾਲ ਚਰਚ ਦਾ ਇਹਦਾ ਵੀ ਜੀ। ਇਹ ਆ ਜੀ ਚਰਚ, ਇੱਥੋਂ ਦੀ ਰਾਇਲ ਫੈਮਿਲੀ ਦਾ ਚਰਚ ਆ। ਆ ਇੱਥੋਂ ਦੇ ਰਾਜੇ, ਬੈਲਜੀਅਮ ਦੇ ਰਾਜਾ ਰਾਣੀ ਦੇ ਰਾਜ ਘਰਾਣਾ ਜਿਹਨੂੰ ਕਹਿ ਦਈਦਾ ਆ। ਉਹਨਾਂ ਦੇ ਵਿਆਹ ਦੀਆਂ ਫੋਟੋਆਂ, ਸਭ ਕੁਝ।
ਆਹ ਚੀਜ਼ ਵਿਖਾਉਣ ਵਾਲੀ ਸਭ ਕੁਝ ਬਰੈਡ ਵਗੈਰਾ ਬਣਾਏ।
ਦੁਕਾਨਾਂ, ਜਿੱਦਾਂ ਸਬਜ਼ੀ ਭਾਜੀ ਦੀ ਦੁਕਾਨ ਆ, ਬਰੈਡ ਬਰੁੱਡ ਆਹ ਸਾਰਾ ਪੁਰਾਣਾ ਸ਼ਹਿਰ। ਉਹ ਘਰ ਜੀਸਸ ਦਾ ਜਨਮ ਹੋਇਆ। ਇਹ ਘਰ ਵੀ ਚੁੱਲ੍ਹੇ ਬਲਦੇ ਆ। 1500 ਤੇ 1592 ਦੇ ਵਿੱਚ ਵਿੱਚ ਇਹ ਚਰਚ ਬਣਿਆ ਤੇ ਇਹ ਮੂਰਤੀਆਂ ਇਹ 'ਚ ਲੱਗੀਆਂ, ਫੋਟੋਆਂ।
ਇਹਨਾਂ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਇੱਦਾਂ ਦੇ ਬਣਾ ਕੇ ਪੇਸ਼ ਕੀਤੇ, ਇੱਦਾਂ ਇੱਦਾਂ ਥੋੜ੍ਹੇ ਥੋੜ੍ਹੇ ਫਾਸਲੇ 'ਤੇ ਲਾਏ ਆ। ਜੀਸਸ ਦਾ ਜਨਮ, ਪਤਾ ਨਹੀਂ ਆਹ ਚਾਈਨੀਜ਼ ਭਾਸ਼ਾ ਆ, ਚਾਈਨਾ ਵਾਲਿਆਂ ਦੇ ਵੱਲੋਂ ਆ ਪੇਸ਼ ਕੀਤਾ ਜੋ ਕੁਛ। ਆਹ ਜਿਹੜੇ ਸਰ ਇੱਦਾਂ ਵਾ ਹੀਟਰ, ਇਹਦੇ ਥੱਲੇ ਬਹੁਤ ਗਰਮ ਹਵਾ ਆਉਂਦੀ ਇੱਥੋਂ।
ਲੱਕੜ ਦੀ।
ਸਟੋਨ ਦਾ ਕੋਲਡ ਸਟੋਨ, ਲੱਕੜ ਨਹੀਂ, ਕੋਲਡ ਸਟੋਨ ਹੈ ਇਹ। 16ਵੀਂ ਸਦੀ ਦੀ ਬਣੀ ਹੋਈ ਮੂਰਤੀ ਹੈ। ਇਹਦਾ ਹੱਥ ਜਾਂ ਇੱਥੋਂ ਟੁੱਟ ਗਿਆ ਵਾ।
ਲੱਕੜ ਲੱਗਦੀ।
ਆਹ ਲੱਕੜ ਲੱਗਦੀ, ਪਰ 1600 ਸਦੀ ਦੀ ਮੂਰਤੀ। ਆ ਫਿਰ ਇੱਥੇ ਆ ਜੀ ਇੱਕ ਸਾਜ਼ ਵਾ, ਜਦੋਂ ਜਿਹੜੀ ਆਪਾਂ ਸੁਣੀ ਹੋਊਗੀ ਤੁਸੀਂ ਚਰਚ ਦੇ ਊ ਹੂੰ ਹੂੰ, ਚਰਚ ਦੀ ਆਵਾਜ਼ ਜਿਹੜੀ ਉਹ ਇਸੇ ਸਾਜ਼ ਨਾਲ ਨਿਕਲਦੀ ਆ। ਬਹੁਤ ਤੁਸੀਂ ਹਿਸਾਬ ਲਾ ਲਓ, ਸਾਜ਼ ਐਡਾ ਤਗੜਾ ਤੇ ਲਾਊਡ ਕਿੰਨੀ, ਸਾਊਂਡ ਕਿੱਡੀ ਤਗੜੀ ਕੱਢਦਾ ਹੋਊਗਾ ਇਹ। ਤੇ ਆ ਬੰਨੇ ਬੰਨੇ ਇਹਨਾਂ ਦੇ ਸਾਰੇ ਸੰਤਾਂ ਦੀਆਂ, ਮਹਾਤਮਾਵਾਂ ਦੇ ਜਿਹੜੇ ਇਹਨਾਂ ਦੇ ਹੋਏ ਆ, ਉਹਨਾਂ ਦੀਆਂ ਮੂਰਤੀਆਂ ਵਾ। ਤੇ ਇੱਧਰ ਇੱਥੋਂ ਜਿਹੜਾ main centre of the church ਹੈ ਜੀ। ਆ ਜੀ ਜਾਪਾਨ ਵੱਲੋਂ ਬਣਾਈ ਗਈ ਆ, ਕੋਰੀਆ ਵੱਲੋਂ ਬਣਾਈ ਗਈ ਆ। ਕੋਰੀਆ 'ਚ ਦਿਖਾ ਲਿਆ ਗਿਆ ਜੀਸਸ ਦਾ ਜਨਮ ਇੱਦਾਂ ਆ ਵੀ ਜਨਮ ਇਜ਼ਰਾਈਲ 'ਚ ਹੋਇਆ ਵਾ, ਪਰ ਕੋਰੀਆ ਵਾਲਿਆਂ ਨੇ ਆਪਣੇ ਢੰਗ ਨਾਲ ਪੇਸ਼ ਕੀਤਾ ਇਹਨੂੰ। ਆ ਪੁਰਤਗਾਲ ਵਾਲਿਆਂ ਨੇ ਆਪਣੇ ਢੰਗ ਨਾਲ ਪੇਸ਼ ਕੀਤਾ ਵਾ।
ਆਹ ਡੱਬੇ ਲੱਗੇ ਮੋਮਬੱਤੀਆਂ ਵਾਲੇ, ਇਹ 'ਚ 3 ਯੂਰੋ ਪਾ ਕੇ ਤੇ ਆਹ ਮੋਮਬੱਤੀ ਚੁੱਕ ਲੈਣੀ ਆ। ਤਿੰਨ ਪਾ ਕੇ ਆਹ, ਜੇ 1 ਯੂਰੋ ਪਾਓਗੇ ਤਾਂ ਫਿਰ ਉਹ ਚੁੱਕ ਲਓ, ਪੰਜ ਪਾਓਗੇ ਤਾਂ ਇੱਥੇ ਜਿਹੜੀਆਂ ਉਹ ਲੋਕ ਆਪੇ ਪੈਸੇ ਪਾ ਕੇ ਤੇ ਆਪੇ ਹੀ ਮੋਮਬੱਤੀਆਂ ਚੁੱਕ ਲੈਂਦੇ ਆ। ਕੋਈ ਵੇਚਣ ਵਾਲਾ, ਕੋਈ ਕੁਛ ਕਰਨ ਵਾਲਾ ਨਹੀਂ। ਆਹ ਹੁਣ ਜੇ ਆਹ ਸਪੇਨ ਵਾਲਿਆਂ ਦੇ ਢੰਗ ਨਾਲ। ਸਪੇਨ ਨਹੀਂ, ਵੇਖਣ ਨੂੰ ਤੇ ਅਰਬ ਜਿਹਾ ਲੱਗਣ ਡਿਆ ਵੀ ਊਠ ਆਠਾਂ ਕਰਕੇ, ਬਾਕੀ ਪਤਾ ਨਹੀਂ ਹੁਣ ਕਿੱਥੋਂ ਦਾ। ਟਾਈਮ ਹੋ ਗਿਆ ਜੀ 5:30 ਦਾ ਸ਼ਾਮ ਤੇ ਬਣਾ ਕੇ ਲਿਆ ਗੋਭੀ। ਕਰੋ ਚੈੱਕ। ਬੰਦੇ ਦੋ, ਚਾਰ, ਪੰਜ, ਛੇ ਆਏ ਸੀ ਤੁਰਕੀ ਤੋਂ, ਫਰਾਂਸ ਤੋਂ ਤੇ ਬੈਲਜੀਅਮ ਵਾਲੇ ਤਾਂ ਹੈਗੇ ਆ। ਚਲੋ, ਆਂਦੇ ਸੀ ਕੁਝ ਇੰਡੀਅਨ ਖਾਣਾ ਖਾ ਕੇ ਵੇਖਣਾ, ਕਿਉਂ ਵੀ ਜਿਹੜਾ ਸੀ ਫਰਾਂਸ ਵਾਲਾ ਉਹ 5 ਮਹੀਨੇ ਲਗਾਤਾਰ ਇੰਡੀਆ ਰਹਿ ਕੇ ਆਇਆ ਤੇ ਉਹਦਾ ਇੰਡੀਅਨ ਫੂਡ ਬੜਾ ਪਸੰਦ ਆ। ਵੇਖਿਆ ਕੋਈ ਨਹੀਂ, ਬਣਾ ਦਿੰਦੇ ਜੋ ਤੁਸੀਂ ਕਹੋ। ਬਣਾਈ ਆ ਗੋਭੀ, ਆਉਂਦੇ ਆ, ਖਾਂਦੇ ਆ ਉਹ ਤੇ ਫਿਰ ਤੁਹਾਨੂੰ ਦੱਸਾਂਗੇ ਉਹਨਾਂ ਨੂੰ ਕਿੱਦਾਂ ਦੀ ਲੱਗੀ, ਮਾਹੌਲ ਚਾਲ। ਮਿਲਦੇ ਆ ਬਾਅਦ ਚ।
Around 9:30 or so.
ਬਣਾਈ ਸੀ ਜੀ ਆਲੂ ਗੋਭੀ ਤੇ ਨਾਲ ਰੋਟੀਆਂ ਨਾਨ ਹੋਟਲ ਤੋਂ। ਏ ਤੀਬੋ।
Yo.
What's up?
Delicious, delicious. Thank you, bro.
Perfect.
Happy.
Chief.
Ah, very good. Bit difficult to eat with bread, but <laughs> I'm too old for that.
ਕਰਦੇ ਆ ਜੀ ਡਿਨਰ, ਮਿਲਦੇ ਆ ਤੁਹਾਨੂੰ ਸੁਬਾਹ। ਸਤਿ ਸ੍ਰੀ ਅਕਾਲ।
Can I have a bread?
Yeah.
Yeah, finish. I like this.
Punjabi ਆ ਗਏ ਓਏ।
All the video.
Yo. Namaste.
Namaste. You just show your
Oh là là, good team.
You feel You look good.
Yeah, thank you.
Oh, c'est bien.
Look, he look good.
Ouais, very good.
Namaste.
Now you are Tibo Singh. <laughs> Tibo Singh.
Now I'm Singh.
Yeah, Tibo Singh. Okan Singh. <laughs> Tibo Singh. Henry Singh.
From out, Belgium.
Okan Singh.
From Turkey.
Dur, one song.
<laughs> Birkin Singh.
Yeah, of course.
Punjabi make mundane to be was ist das?
Punjabi MC.
Yeah, you know it?
Yeah.
Let's wait.
Ça me va bien.
Yeah.
Ah, I know this one. Very famous.
How do we
<laughs>